ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ, ਕੋਈ ਫਾਇਦਾ ਨਹੀਂ ਹੁੰਦਾ। ਕਈ ਵਾਰ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਮਤਲਬ ਗਲਤ ਕੱਢ ਲੈਂਦੇ ਆ ਅਤੇ ਕਈ ਵਾਰ ਅੱਧੀ ਅਧੂਰੀ ਗੱਲ ਸੁਣਨ ਕਰਕੇ ਸਾਨੂੰ ਸਹੀ ਜਾਣਕਾਰੀ ਨਹੀਂ ਮਿਲ ਪਾਉਂਦੀ, ਅਸੀਂ ਸਮਝ ਹੀ ਨਹੀਂ ਪਾਉਂਦੇ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜਿਨ੍ਹਾਂ ਨੂੰ ਬਹੁਤ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਨੇ ਘੇਰ ਰੱਖਿਆ ਹੈ ਅਤੇ ਖਾਸ ਕਰਕੇ ਸਭ ਤੋਂ ਵੱਡੀ ਚਿੰਤਾ ਧਨ ਦੇ ਵਿੱਚ ਬਰਕਤ ਦੀ, ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਰੱਬ ਦਾ ਬੜਾ ਹੀ ਪਹੁੰਚਿਆ ਹੋਇਆ ਭਗਤ, ਜੋ ਕਿ ਹਰ ਰੋਜ਼ ਖੁਦ ਰੋਟੀ ਖਾਣ ਤੋਂ ਪਹਿਲਾਂ ਕਿਸੇ ਨਾ ਕਿਸੇ ਗਰੀਬ, ਕਿਸੇ ਨਾ ਕਿਸੇ ਲੋੜਵੰਦ ਦੀ ਸੇਵਾ ਜ਼ਰੂਰ ਕਰਦਾ, ਭਾਵ ਕਿ ਕਿਸੇ ਭੁੱਖੇ ਨੂੰ ਰੋਟੀ ਖਵਾ ਕੇ ਫਿਰ ਖੁਦ ਰੋਟੀ ਖਾਂਦਾ ਸੀ। ਇਹ ਉਹਦਾ ਰੋਜ਼ਾਨਾ ਦਾ ਹੀ ਨਿਯਮ। ਕਹਿੰਦੇ ਫਿਰ ਜਦੋਂ ਉਹਨੇ ਸਵੇਰੇ ਸ਼ਾਮ ਭਗਤੀ ਕਰਨ ਬੈਠਣਾ ਤਾਂ ਬੈਠਦਿਆਂ ਸਾਰ ਹੀ ਪਰਮਾਤਮਾ ਦੇ ਨਾਲ ਲਿਵ ਲੱਗ ਜਾਣੀ, ਕਿਉਂਕਿ ਪਰਮਾਤਮਾ ਜੀ ਉਹਦੇ ਤੋਂ ਬਹੁਤ ਖੁਸ਼ ਸਨ, ਇੰਨਾ ਨੇਕ ਕੰਮ ਕਰਦਾ ਸੀ। ਕਹਿੰਦੇ ਇੱਕ ਦਿਨ ਕੀ ਹੋਇਆ ਕਿ ਉਹ ਇਸੇ ਤਰ੍ਹਾਂ ਬੈਠਾ ਉਡੀਕ ਕਰ ਰਿਹਾ ਕਿ ਕੋਈ ਆਵੇ, ਉਹਨੂੰ ਭੋਜਨ ਪ੍ਰਸ਼ਾਦਾ ਛਕਾਵਾਂ, ਫਿਰ ਮੈਂ ਖੁਦ ਛਕਾਂ। ਪਰ ਕਹਿੰਦੇ ਬਹੁਤ ਉਡੀਕ ਕਰਨ ਦੇ ਬਾਵਜੂਦ ਉੱਥੇ ਕੋਈ ਨਾ ਆਇਆ। ਕਹਿੰਦੇ ਇਹਨੇ ਵੀ ਭੋਜਨ ਪ੍ਰਸ਼ਾਦਾ ਨਾ ਖਾਧਾ। ਕਹਿੰਦੇ ਉਡੀਕਦਾ ਰਿਹਾ ਤਾਂ ਉਡੀਕਦਿਆਂ ਉਡੀਕਦਿਆਂ ਇਹਦੀ ਉਡੀਕ ਖਤਮ ਹੋਈ। ਗਲੀ ਦੇ ਵਿੱਚ ਇਸ ਨੂੰ ਇੱਕ ਮਨੁੱਖ ਦਿਸਿਆ, ਜੋ ਦੇਖਣ ਵਿੱਚ ਹੀ ਲੱਗ ਰਿਹਾ ਸੀ ਜਿਵੇਂ ਕਾਫੀ ਭੁੱਖਾ ਪਿਆਸਾ ਹੋਵੇ। ਕਹਿੰਦੇ ਇਹਨੇ ਉਸ ਨੂੰ ਬੇਨਤੀ ਕੀਤੀ ਕਿ ਆਓ ਤੁਹਾਨੂੰ ਪ੍ਰਸ਼ਾਦਾ ਛਕਾਈਏ। ਕਹਿੰਦੇ ਉਹ ਮਨੁੱਖ ਝੱਟ ਹੀ ਇਹਦੇ ਨਾਲ ਇਹਦੇ ਘਰ ਅੰਦਰ ਆ ਗਿਆ। ਇਹਨੇ ਉਹਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਬਿਠਾਇਆ ਅਤੇ ਕਿਹਾ ਕਿ ਮੈਂ ਤੁਹਾਡੇ ਲਈ ਭੋਜਨ ਪ੍ਰਸ਼ਾਦੇ ਦੀ ਥਾਲੀ ਲੈ ਕੇ ਆਉਣਾ ਹਾਂ, ਤੁਸੀਂ ਉਨੀ ਦੇਰ ਤੱਕ ਉਹ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰ ਲਓ। ਕਹਿੰਦੇ ਉਹ ਬੰਦਾ ਕਹਿਣ ਲੱਗਾ ਵੀ ਭਾਈ, ਤੂੰ ਮੈਨੂੰ ਰੋਟੀ ਦੇਣੀ ਆ ਤਾਂ ਦੇ ਦੇ, ਪਰ ਮੈਂ ਰੱਬ ਦਾ ਸ਼ੁਕਰਾਨਾ ਨਹੀਂ ਕਰਨਾ। ਕਹਿੰਦੇ ਉਹਨੂੰ ਕਹਿਣ ਲੱਗਾ ਵੀ ਇੱਦਾਂ ਨਾ ਬੋਲ, ਰੱਬ ਦਾ ਦਿੱਤਾ ਖਾਂਦੇ ਆ, ਰੱਬ ਦਾ ਸ਼ੁਕਰਾਨਾ ਕਰ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਰੱਬ ਨੇ ਮੈਨੂੰ ਦਿੱਤਾ ਹੀ ਕੀ ਆ ਜਿਹਦੇ ਲਈ ਮੈਂ ਸ਼ੁਕਰਾਨਾ ਕਰਾਂ? ਤੈਨੂੰ ਮਾਲਕ ਨੇ ਬਹੁਤ ਕੁਝ ਦਿੱਤਾ ਹੈ, ਤੂੰ ਕਰ ਸ਼ੁਕਰਾਨਾ। ਕਹਿੰਦੇ ਇਹਨੇ ਉਹਨੂੰ ਬੜਾ ਸਮਝਾਇਆ ਕਿ ਇੰਜ ਨਹੀਂ ਕਹੀਦਾ, ਰੱਬ ਨੇ ਵੇਖ ਤੈਨੂੰ ਕਿੰਨਾ ਸੋਹਣਾ ਸਰੀਰ ਦਿੱਤਾ ਏ, ਹੱਥ ਦਿੱਤੇ ਆ, ਪੈਰ ਦਿੱਤੇ ਆ, ਇਹ ਚੱਲਦੇ ਸਾਹ ਵੀ ਉਹਦੀ ਕਿਰਪਾ ਦੇ ਨਾਲ ਚੱਲ ਰਹੇ ਆ, ਇਸ ਕਰਕੇ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰ। ਕਹਿੰਦੇ ਜਦੋਂ ਇਹਨੇ ਬੜਾ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਮਨੁੱਖ ਨੂੰ ਗੁੱਸਾ ਚੜ੍ਹ ਗਿਆ। ਕਹਿੰਦੇ ਉਹਨੇ ਸ਼ੁਕਰਾਨਾ ਤਾਂ ਕੀ ਕਰਨਾ ਸੀ, ਉਹਨੇ ਤਾਂ ਰੱਬ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ।
ਰੱਬ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਇਹ ਦੇਖ ਕੇ ਇਸ ਭਗਤ ਬੰਦੇ ਨੂੰ ਬਹੁਤ ਗੁੱਸਾ ਆਇਆ ਕਿ ਇਹ ਕਿਹੋ ਜਿਹਾ ਮਨੁੱਖ ਆ ਜੋ ਰੱਬ ਨੂੰ ਗਾਲਾਂ ਕੱਢ ਰਿਹਾ ਏ, ਰੱਬ ਨੂੰ ਮੰਦਾ ਚੰਗਾ ਬੋਲ ਰਿਹਾ ਏ। ਕਹਿੰਦੇ ਇਹਨੇ ਆਪਣੇ ਨੌਕਰਾਂ ਨੂੰ ਕਹਿ ਕੇ ਉਸ ਮਨੁੱਖ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ, ਉਹਨੂੰ ਖਾਣ ਨੂੰ ਕੁਝ ਵੀ ਨਾ ਦਿੱਤਾ। ਕਹਿੰਦੇ ਹੁਣ ਅੱਜ ਜਦੋਂ ਸ਼ਾਮ ਨੂੰ ਭਜਨ ਬੰਦਗੀ ਕਰਨ ਬੈਠਾ, ਇਹਦਾ ਮਨ ਉਸ ਪਰਮਾਤਮਾ ਦੇ ਨਾਲ ਨਾ ਜੁੜੇ, ਇਹਦਾ ਮਨ ਬੜਾ ਹੀ ਅਸ਼ਾਂਤ, ਬੇਚੈਨੀ। ਕਹਿੰਦੇ ਇਹ ਰੋਣ ਲੱਗਾ ਕਿਉਂਕਿ ਅੱਜ ਤੱਕ ਇਦਾਂ ਕਦੀ ਨਹੀਂ ਸੀ ਹੋਇਆ। ਇਹਦਾ ਤਾਂ ਬੈਠਦਿਆਂ ਸਾਰ ਹੀ ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਸੀ, ਤਾਂ ਅੱਜ ਮਨ ਨਾ ਜੁੜਿਆ ਤਾਂ ਮਨ ਬਹੁਤ ਦੁਖੀ ਹੋਇਆ, ਉੱਚੀ ਉੱਚੀ ਰੋਣ ਲੱਗਾ ਅਤੇ ਪਰਮਾਤਮਾ ਦੇ ਅੱਗੇ, ਰੱਬ ਅੱਗੇ ਅਰਦਾਸਾਂ ਕਰਨ ਲੱਗਾ ਕਿ ਰੱਬਾ ਮੇਰੇ ਤੋਂ ਅੱਜ ਕੀ ਗਲਤੀ ਹੋ ਗਈ ਆ। ਤੇ ਕਹਿੰਦੇ ਪਰਮਾਤਮਾ ਨੇ ਇਸ ਮਨੁੱਖ ਨੂੰ ਆਵਾਜ਼ ਦਿੱਤੀ, ਆਪਣੇ ਭਗਤ ਨੂੰ ਕਿਹਾ ਵੀ ਅੱਜ ਤੂੰ ਮੇਰਾ ਇੱਕ ਜੀ ਆਪਣੇ ਘਰੋਂ ਭੁੱਖਾ ਮੋੜਿਆ ਏ, ਮੈਂ ਇਸ ਕਰਕੇ ਤੇਰੇ ਨਾਲ ਨਾਰਾਜ਼ ਆ। ਕਹਿੰਦੇ ਇਹ ਭਗਤ ਕਹਿਣ ਲੱਗਾ ਕਿ ਰੱਬ ਜੀ, ਮੈਂ ਉਹਨੂੰ ਭੁੱਖਾ ਐਦਾਂ ਹੀ ਨਹੀਂ ਘਰੋਂ ਮੋੜਿਆ, ਉਹ ਤੁਹਾਨੂੰ ਗਾਲਾਂ ਕੱਢ ਰਿਹਾ ਸੀ, ਮੈਂ ਇਸ ਕਰਕੇ ਉਹਨੂੰ ਭੁੱਖਾ ਮੋੜਿਆ ਏ। ਰੱਬ ਨੇ ਕਿਹਾ ਵੀ ਉਹ ਗਾਲਾਂ ਕੋਈ ਅੱਜ ਨਵੀਆਂ ਨਹੀਂ ਸੀ ਕੱਢਦਾ, ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਗਾਲਾਂ ਕੱਢਦਾ ਏ, ਮੈਂ ਵੀ ਤਾਂ ਉਹਨੂੰ ਰੋਜ਼ ਭੋਜਨ ਦਿੰਨਾ ਏ ਨਾ, ਤੂੰ ਇੱਕ ਦਿਨ ਉਹਨੂੰ ਭੋਜਨ ਨਹੀਂ ਦੇ ਸਕਿਆ। ਰੱਬ ਨੇ ਕਿਹਾ ਇਹ ਧਰਤੀ ਦੇ ਉੱਤੇ ਭੇਜੇ ਹੋਏ ਸਾਰੇ ਜੀਵ ਮੇਰੇ ਬੱਚੇ ਨੇ ਅਤੇ ਮੈਨੂੰ ਸਭ ਦਾ ਫਿਕਰ ਆ, ਕੋਈ ਚੰਗਾ ਏ, ਕੋਈ ਮਾੜਾ ਏ, ਕੋਈ ਮੈਨੂੰ ਪਿਆਰ ਕਰਦਾ ਏ, ਕੋਈ ਮੈਨੂੰ ਗਾਲਾਂ ਕੱਢਦਾ ਏ, ਪਰ ਮੈਨੂੰ ਤਾਂ ਸਭ ਦਾ ਖਿਆਲ ਰੱਖਣਾ ਪੈਂਦਾ ਹੈ, ਮੈਨੂੰ ਤਾਂ ਸਭ ਨੂੰ ਰੋਟੀ ਦੇਣੀ ਪੈਂਦੀ ਆ, ਕਿਉਂਕਿ ਸਾਰੇ ਮੇਰੇ ਬੱਚੇ ਨੇ। ਬਸ ਫਰਕ ਇੰਨਾ ਏ ਕਿ ਜੋ ਬੱਚੇ ਮੇਰੀ ਆਗਿਆ ਦੇ ਵਿੱਚ ਰਹਿੰਦੇ ਨੇ, ਮੇਰੇ ਕਹੇ ਅਨੁਸਾਰ ਚੱਲਦੇ ਨੇ, ਮੇਰੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਦੇ ਨੇ, ਉਹ ਮੇਰੇ ਤੋਂ ਕੁਝ ਜ਼ਿਆਦਾ ਪ੍ਰਾਪਤ ਕਰ ਲੈਂਦੇ ਨੇ। ਸੋ ਇਹ sakhi, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਮਨੁੱਖੀ ਸੁਭਾਅ ਹੈ ਚਿੰਤਾ ਕਰਨਾ। ਆਪਾਂ ਹਰ ਗੱਲ ਦੇ ਉੱਤੇ ਬਹੁਤ ਚਿੰਤਾ ਕਰਦੇ ਹਾਂ ਅਤੇ ਸਭ ਤੋਂ ਵੱਡੀ ਚਿੰਤਾ ਹੈ ਸਾਡੀ ਧਨ ਸੰਬੰਧੀ। ਧਨ ਸੰਬੰਧੀ ਅਸੀਂ ਚਿੰਤਾਵਾਂ ਵੀ ਜ਼ਿਆਦੀਆਂ ਕਰਦੇ ਹਾਂ ਅਤੇ ਮਾੜੇ ਕਰਮ ਵੀ ਇਸ ਧਨ ਕਰਕੇ ਹੀ ਕਮਾ ਰਹੇ ਹਾਂ। ਜਿੰਨੀਆਂ ਠੱਗੀਆਂ ਠੋਰੀਆਂ ਹੁੰਦੀਆਂ ਨੇ, ਜਿੰਨੀਆਂ ਚੋਰੀਆਂ ਹੁੰਦੀਆਂ ਨੇ, ਪੈਸੇ ਕਰਕੇ ਹੀ ਹੁੰਦੀਆਂ ਨੇ ਨਾ। ਇਸ ਪੈਸੇ ਕਰਕੇ ਕਿੰਨਾ ਭ੍ਰਿਸ਼ਟਾਚਾਰ, ਕਿੰਨੀ ਬੇਈਮਾਨੀ ਆ। ਕੁਝ ਲੋਕ ਆਪਣੇ ਬੱਚਿਆਂ ਦੀ ਬੜੀ ਚਿੰਤਾ ਕਰਦੇ ਨੇ ਕਿ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਕੀ ਬਣੇਗਾ, ਇਸ ਕਰਕੇ ਉਹ ਆਪਣੇ ਬੱਚਿਆਂ ਦੇ ਲਈ ਬੜਾ ਕਮਾ ਕਮਾ ਕੇ ਜੋੜਦੇ ਰਹਿੰਦੇ ਆ ਵੀ ਸਾਡੇ ਬੱਚੇ ਸਾਡੇ ਜਾਣ ਤੋਂ ਬਾਅਦ ਔਖੇ ਨਾ ਹੋਣ। ਪਰ ਬਾਬਾ ਨੰਦ ਸਿੰਘ ਜੀ ਕਹਿੰਦੇ ਸੀ, ਭਾਈ ਬੱਚਿਆਂ ਦੇ ਲਈ ਤੁਹਾਨੂੰ ਚਿੰਤਾ ਕਰਨ ਦੀ ਲੋੜ ਹੀ ਨਹੀਂ ਆ, ਕਿਉਂਕਿ ਜੇਕਰ ਤੁਹਾਡੇ ਬੱਚੇ ਲਾਇਕ ਨੇ, ਯੋਗ ਨੇ, ਤਾਂ ਉਹ ਆਪੇ ਆਪਣਾ ਕਮਾ ਕੇ ਖਾ ਲੈਣਗੇ, ਉਹਨਾਂ ਦੀ ਚਿੰਤਾ ਨਾ ਕਰੋ। ਅਤੇ ਜੇਕਰ ਤੁਹਾਡੇ ਬੱਚੇ ਨਲਾਇਕ ਨੇ ਤਾਂ ਵੀ ਉਹਨਾਂ ਦੇ ਲਈ ਜੋੜਨ ਦੀ ਲੋੜ ਨਹੀਂ, ਕਿਉਂਕਿ ਜੇ ਨਲਾਇਕ ਨੇ ਤਾਂ ਤੁਹਾਡਾ ਜੋੜਿਆ ਹੋਇਆ ਵੀ ਗਵਾ ਦੇਣਗੇ। ਇਸ ਕਰਕੇ ਤੁਸੀਂ ਉਹਨਾਂ ਕਰਕੇ ਆਪਣੇ ਮਾੜੇ ਕਰਮ ਨਾ ਬਣਾਓ। ਲੇਖਾ ਹਰ ਬੰਦੇ ਨੂੰ ਆਪੋ ਆਪਣਾ ਆਪ ਨੂੰ ਹੀ ਦੇਣਾ ਪੈਂਦਾ ਏ। ਅੱਜ ਭਾਵੇਂ ਆਪਾਂ ਦੂਜਿਆਂ ਦੇ ਲਈ ਜਿੰਨੀਆਂ ਮਰਜ਼ੀ ਚੋਰੀ, ਠੱਗੀ, ਬੇਈਮਾਨੀ ਕਰ ਰਹੇ ਹਾਂ ਨਾ, ਵੀ ਅਸੀਂ ਆਪਣੇ ਪਰਿਵਾਰ ਨੂੰ ਸੌਖਾ ਕਰਨ ਦੇ ਲਈ ਸਭ ਕੁਝ ਕਰਦੇ ਹਾਂ, ਪਰ ਜਦੋਂ ਉਹ ਮਾਲਕ ਦੀ ਦਰਗਾਹ ਦੇ ਵਿੱਚ ਲੇਖਾ ਪੁੱਛਿਆ ਗਿਆ ਤਾਂ ਉਸੇ ਜੀਅ ਨੂੰ ਲੇਖਾ ਦੇਣਾ ਪੈਣਾ ਹੈ ਜਿੰਨੇ ਚੰਗੇ ਮਾੜੇ ਕਰਮ ਕੀਤੇ ਆ। ਉੱਥੇ ਪਰਿਵਾਰ ਨੂੰ ਨਹੀਂ ਪੁੱਛਿਆ ਜਾਣਾ ਅਤੇ ਉੱਥੇ ਸਾਡਾ ਇਹ ਬਹਾਨਾ ਚੱਲਣਾ ਵੀ ਨਹੀਂ ਆ ਵੀ ਅਸੀਂ ਸਭ ਕੁਝ ਆਪਣੇ ਪਰਿਵਾਰ ਦੇ ਲਈ ਕੀਤਾ। ਪਰਿਵਾਰ ਦੇ ਲਈ ਕਰਨਾ ਏ, ਪਰ ਉਹਨਾਂ ਦੇ ਲਈ ਮਾੜੇ ਕਰਮ ਨਹੀਂ ਕਮਾਉਣੇ, ਠੱਗੀਆਂ ਠੋਰੀਆਂ ਨਹੀਂ ਕਰਨੀਆਂ, ਬੇਈਮਾਨੀ ਨਹੀਂ ਕਰਨੀ, ਪਰਮਾਤਮਾ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ, ਫਰਜ਼ ਇਮਾਨਦਾਰੀ ਦੇ ਨਾਲ ਨਿਭਾਉਣ ਨੂੰ ਕਿਹਾ ਏ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਤੇ ਨਹੀਂ ਕਿਹਾ ਵੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਹੈ। ਜੇ ਇਹ ਪਰਿਵਾਰ ਮਿਲਿਆ ਹੈ, ਜ਼ਿੰਮੇਵਾਰੀਆਂ ਮਿਲੀਆਂ ਹੈ, ਇਹਨਾਂ ਦੇ ਪਾਲਣ ਪੋਸ਼ਣ ਦੇ ਲਈ ਸਾਨੂੰ ਕਮਾਈ ਵੀ ਕਰਨੀ ਪੈਣੀ ਆ, ਕਿਉਂਕਿ ਕਮਾਈ ਕਰਾਂਗੇ ਤਾਂ ਹੀ ਇਹਨਾਂ ਦਾ ਪਾਲਣ ਪੋਸ਼ਣ ਕਰਾਂਗੇ। ਪਰ ਉਹ ਕਮਾਈ ਸਾਡੀ ਹੱਕ ਸੱਚ ਦੀ ਹੋਵੇ, ਠੱਗੀ ਠੋਰੀ ਦੀ ਨਹੀਂ। ਪਰਮਾਤਮਾ ਦਾ ਰਾਹ ਇਹੋ ਆ, ਹੱਕ ਸੱਚ ਦੀ ਕਿਰਤ ਕਮਾਈ ਕਰਨੀ, ਆਪਣੀ ਕਿਰਤ ਕਮਾਈ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ, ਇਮਾਨਦਾਰੀ ਦੇ ਨਾਲ ਮਿਹਨਤ ਕਰਨੀ। ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਲਾਉਂਦੇ ਨੇ। ਅਤੇ ਜਦੋਂ ਹੀ ਆਪਾਂ ਕਿਰਤ ਕਮਾਈ ਕਰਦੇ ਹਾਂ, ਉਹ ਕਮਾਈ ਦੇ ਵਿੱਚੋਂ ਵੰਡ ਕੇ ਛਕਣਾ। ਪਰਮਾਤਮਾ ਨੇ ਸਾਨੂੰ ਜਿੰਨਾ ਵੀ ਦਿੱਤਾ ਹੈ ਨਾ, ਉਹਦੇ ਲਈ ਮਾਲਕ ਦਾ ਸ਼ੁਕਰਗੁਜ਼ਾਰ ਹੋਣਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਮੈਨੂੰ ਦੋ ਵਕਤ ਦੀ ਰੋਟੀ ਦਿੱਤੀ। ਅਤੇ ਜੇਕਰ ਤੁਸੀਂ ਦੋ ਵਕਤ ਦੀ ਰੋਟੀ ਦੇ ਵਿੱਚੋਂ ਕਿਸੇ ਦੀ ਸੇਵਾ ਕਰ ਰਹੇ ਹੋ, ਭਾਵੇਂ ਇੱਕ ਰੋਟੀ ਦੇ ਨਾਲ ਵੀ ਸੇਵਾ ਕਰ ਰਹੇ ਹੋ, ਤਾਂ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਮੰਗਣ ਵਾਲਾ ਨਹੀਂ, ਵੰਡਣ ਵਾਲਾ ਬਣਾਇਆ। ਕਿਉਂਕਿ ਮੰਗਣ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ, ਮੰਗਣਾ ਸੌਖਾ ਨਹੀਂ ਆ। ਜੇਕਰ ਸਾਡੇ ਘਰ ਦੇ ਵਿੱਚ ਕੋਈ ਜੀ ਹੱਥ ਅੱਡ ਕੇ ਆਇਆ ਹੈ, ਸਾਡੇ ਤੋਂ ਮੰਗ ਰਿਹਾ ਹੈ ਨਾ, ਉੱਥੇ ਹੰਕਾਰ ਨਹੀਂ ਕਰਨਾ ਕਿ ਮੈਂ ਬਹੁਤ ਵੱਡਾ ਦਾਨੀ ਆ। ਉੱਥੇ ਮਾਲਕ ਦਾ ਸ਼ੁਕਰਗੁਜ਼ਾਰ ਹੋਣਾ ਕਿ ਵਾਹਿਗੁਰੂ ਜੀ ਤੁਸੀਂ ਮੈਨੂੰ ਵੰਡਣ ਵਾਲਾ ਬਣਾਇਆ, ਕਿਸੇ ਦੀ ਮਦਦ ਕਰਨ ਦੇ ਯੋਗ ਬਣਾਇਆ। ਮਾਲਕ ਦਾ ਜਿੰਨਾ ਹੀ ਸ਼ੁਕਰਾਨਾ ਕਰਾਂਗੇ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਵੰਡ ਕੇ ਛਕਣ ਦੀ ਨੀਅਤ ਰੱਖਾਂਗੇ ਨਾ, ਵਾਹਿਗੁਰੂ ਜੀ ਓਨੀਆਂ ਹੀ ਬਰਕਤਾਂ ਪਾਉਂਦੇ ਨੇ। ਹੋ ਸਕਦਾ ਹੈ ਵਾਹਿਗੁਰੂ ਜੀ ਨੇ ਸਾਨੂੰ ਦੂਜਿਆਂ ਦੇ ਨਾਲੋਂ ਕੁਝ ਬਹੁਤਾ ਇਸੇ ਕਰਕੇ ਦਿੱਤਾ ਹੋਵੇ ਕਿ ਅਸੀਂ ਅੱਗੇ ਨੇਕ ਕਰਮ ਕਮਾ ਸਕੀਏ, ਕਿਸੇ ਦੀ ਸੇਵਾ ਕਰ ਸਕੀਏ। ਸੇਵਾ ਕਰਨੀ, ਦਾਨ ਪੁੰਨ ਕਰਨਾ, ਭਜਨ ਬੰਦਗੀ ਕਰਨੀ, ਇਹ ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਆ। ਪਰਮਾਤਮਾ ਜਿਹਦੇ ਤੋਂ ਕਰਵਾਉਣ ਉਹੀ ਕਰ ਸਕਦਾ ਏ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਿਉਂਕਿ ਜੇਕਰ ਹਰ ਇੱਕ ਦੇ ਵੱਸ ਦੀ ਗੱਲ ਹੋਵੇ ਨਾ, ਤਾਂ ਕਈ ਲੋਕ ਦੁਨੀਆ ਦੇ ਵਿੱਚ ਐਸੇ ਵੀ ਆ ਜਿਨ੍ਹਾਂ ਦੇ ਕੋਲ ਵੰਡਣ ਨੂੰ ਬਹੁਤ ਕੁਝ ਆ, ਬੂਹਿਆਂ ਤੱਕ ਰਿਜ਼ਕ ਰੁਲਦਾ ਏ, ਪਰ ਉਹਨਾਂ ਨੂੰ ਵੰਡਣ ਵਾਲੀ ਨੀਅਤ ਨਹੀਂ ਮਿਲੀ। ਉਹ ਕਿਸੇ ਨੂੰ ਕੁਝ ਦੇ ਹੀ ਨਹੀਂ ਸਕਦੇ। ਉਹਨਾਂ ਦੀ ਬਿਰਤੀ ਆ ਜੋ ਕੁਝ ਵੀ ਆ ਮੇਰੇ ਘਰ ਦੇ ਵਿੱਚ ਆ ਜਾਵੇ। ਬਸ ਉਹ ਮੇਰਾ ਮੇਰਾ ਕਰਨਾ ਜਾਣਦੇ ਨੇ, ਉਹ ਕਦੀ ਕਿਸੇ ਦਾ ਦੁੱਖ ਦਰਦ ਨਹੀਂ ਸਮਝਦੇ, ਕਿਸੇ ਦੀ ਮਦਦ ਨਹੀਂ ਕਰ ਸਕਦੇ। ਜੇਕਰ ਸਾਡੇ ਅੰਦਰ ਕਿਸੇ ਦੇ ਪ੍ਰਤੀ ਜਰਾ ਜਿੰਨਾ ਵੀ ਕੋਈ ਦੁੱਖ ਦਰਦ ਦਾ ਸਾਨੂੰ ਅਹਿਸਾਸ ਹੁੰਦਾ ਹੈ, ਕਿਸੇ ਦੀ ਮਦਦ ਕਰਨ ਨੂੰ ਦਿਲ ਕਰਦਾ ਹੈ ਨਾ, ਤਾਂ ਪਰਮਾਤਮਾ ਦਾ ਲੱਖ ਲੱਖ ਵਾਰ ਸ਼ੁਕਰਾਨਾ ਕਰੀਏ ਕਿ ਅਸੀਂ ਪਰਮਾਤਮਾ ਦੇ ਨੇੜੇ ਹਾਂ, ਸਾਡੇ ਅੰਦਰ ਵੀ ਰੱਬ ਵਸਦਾ ਹੈ। ਕਿਉਂਕਿ ਜਿਹਦੇ ਅੰਦਰ ਰੱਬ ਵਸਦਾ ਹੈ ਨਾ, ਉਹਦੇ ਹੀ ਅੰਦਰ ਦਇਆ ਦੀ, ਤਰਸ ਦੀ ਭਾਵਨਾ ਆਵੇਗੀ, ਉਹ ਹੀ ਕਿਸੇ ਦਾ ਭਲਾ ਕਰ ਸਕਦਾ ਹੈ, ਦੂਜਾ ਜੀ ਨਹੀਂ ਕਰ ਸਕਦਾ। ਤਾਂ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ ਸੇਵਾ ਕਰਨੀ ਆ। ਪਰਮਾਤਮਾ ਬਹੁਤ ਰੰਗ ਭਾਗ ਲਾਉਂਦੇ ਨੇ। ਸਿਆਣਿਆਂ ਦੀਆਂ ਕਹਾਵਤਾਂ ਨੇ ਨਾ, ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। ਜੇਕਰ ਸਾਡੀਆਂ ਨੀਤਾਂ ਸੱਚੀਆਂ ਨੇ ਤਾਂ ਸਭ ਕੁਝ ਪਰਮਾਤਮਾ ਨੇ ਦੇ ਦੇਣਾ ਹੈ। ਐਵੇਂ ਹੀ ਹਿੰਮਤ ਹਾਰ ਕੇ ਨਹੀਂ ਬੈਠ ਜਾਣਾ, ਐਵੇਂ ਚਿੰਤਾ ਨਹੀਂ ਕਰੀ ਜਾਣੀ, ਬਸ ਪਰਮਾਤਮਾ ਦੇ ਦੱਸੇ ਹੋਏ ਰਾਹ 'ਤੇ ਚੱਲਣਾ ਹੈ, ਸੱਚ ਦੇ ਰਾਹ 'ਤੇ, ਇਮਾਨਦਾਰੀ ਦੇ ਰਾਹ 'ਤੇ, ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਰੱਜ ਕੇ ਮਿਹਨਤ ਕਰਨੀ ਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਦੱਬ ਕੇ ਵਾਹ ਤੇ ਰੱਜ ਕੇ ਖਾ। ਜਿੰਨੀ ਮਿਹਨਤ ਕਰਾਂਗੇ ਨਾ, ਓਨੀ ਹੀ ਮਿਹਨਤ ਦਾ ਫਲ ਸਾਨੂੰ ਮਿਲਣਾ ਹੈ। ਅਤੇ ਇੱਥੇ ਮਹਾਂਪੁਰਖ ਜੀ ਸਾਨੂੰ ਕੁਝ ਜੁਗਤੀਆਂ ਸਮਝਾਉਂਦੇ ਨੇ, ਇਹਨਾਂ ਨੂੰ ਜ਼ਰੂਰ ਨੋਟ ਕਰਿਓ ਜੇ, ਇਹ ਸਾਡੇ ਕੰਮ ਆਉਣ ਵਾਲੀਆਂ ਨੇ। ਕਹਿੰਦੇ ਜਦੋਂ ਵੀ ਆਪਾਂ ਆਪਣੀ ਕਿਰਤ ਕਰਦੇ ਹਾਂ, ਕੋਈ ਵੀ ਸਾਡਾ ਕੰਮ ਧੰਦਾ ਏ, ਭਾਵੇਂ ਸਾਡੀ ਦੁਕਾਨਦਾਰੀ ਆ, ਦਫ਼ਤਰ ਦੇ ਵਿੱਚ ਜਾ ਕੇ ਕੰਮ ਸ਼ੁਰੂ ਕਰਦੇ ਹਾਂ, ਜੋ ਵੀ ਸਾਡੀ ਕਿਰਤ ਕਮਾਈ ਹੈ ਜਿਹਦੇ ਨਾਲ ਸਾਡਾ ਅਤੇ ਸਾਡੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ ਨਾ, ਉਹਦੇ ਲਈ ਦਿਨ ਦੇ ਵਿੱਚ 2 ਵਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਇੱਕ ਸਵੇਰੇ ਉੱਠਦਿਆਂ ਸਾਰ, ਇੱਕ ਰਾਤ ਨੂੰ ਸੌਣ ਲੱਗਿਆ। ਜਦੋਂ ਹੀ ਆਪਣੀ ਕਿਰਤ ਨੂੰ ਸ਼ੁਰੂ ਕਰਨਾ ਹੈ ਉਦੋਂ ਮਾਲਕ ਦਾ ਸ਼ੁਕਰਾਨਾ ਕਰਨਾ। ਅਤੇ ਜੇਕਰ ਕਿਸੇ ਵੀ ਕਾਰਨ ਕਰਕੇ ਮਹਾਂਪੁਰਖ ਜੀ ਕਹਿੰਦੇ ਤੁਹਾਨੂੰ ਤੁਹਾਡੇ ਕੰਮ ਧੰਦੇ ਦੇ ਵਿੱਚ ਘਾਟਾ ਪੈ ਰਿਹਾ ਹੈ, ਧੰਦਾ ਸਹੀ ਨਹੀਂ ਚੱਲ ਰਿਹਾ, ਤਾਂ ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਇਲਾਵਾ ਆਪਣੀ ਕਿਰਤ ਨੂੰ ਸ਼ੁਰੂ ਕਰਨ ਲੱਗਿਆਂ ਇੱਕ ਜਪਜੀ ਸਾਹਿਬ ਜੀ ਦਾ ਪਾਠ, ਇੱਕ ਚੌਪਈ ਸਾਹਿਬ ਜੀ ਦਾ ਪਾਠ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ, 6 ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਫਿਰ ਆਪਣੀ ਦੁਕਾਨ ਖੋਲ੍ਹਣੀ, ਫਿਰ ਆਪਣੀ ਕਿਰਤ ਨੂੰ ਸ਼ੁਰੂ ਕਰਨਾ। ਤਾਂ ਸਤਿਗੁਰ ਸੱਚੇ ਪਾਤਸ਼ਾਹ ਬਰਕਤਾਂ ਹੀ ਬਰਕਤਾਂ ਪਾਉਂਦੇ ਨੇ। ਸਿਰਫ 1.5 ਘੰਟਾ, ਜੇਕਰ 1.5 ਘੰਟਾ ਅਸੀਂ ਆਪਣੀ ਕਿਰਤ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ ਲਈਏ ਅਤੇ ਵਿੱਚੋਂ ਵਿੱਚੋਂ ਜਿੱਥੇ ਵੀ ਸਾਨੂੰ ਸਮਾਂ ਮਿਲਦਾ ਹੈ ਨਾ, ਮਾਲਕ ਦਾ ਸ਼ੁਕਰਾਨਾ ਕਰਦੇ ਰਹੀਏ। ਸ਼ੁਕਰਾਨਾ ਤਾਂ ਕਰ ਹੀ ਸਕਦੇ ਹਾਂ, ਜਿੰਨਾ ਸ਼ੁਕਰਾਨਾ ਕਰਾਂਗੇ ਨਾ, ਮਹਾਂਪੁਰਖ ਜੀ ਕਹਿੰਦੇ ਉਨੀਆਂ ਹੀ ਸਾਡੇ ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਓ। ਮਹਾਂਪੁਰਖ ਜੀ ਕਹਿੰਦੇ ਅੱਜ ਤੋਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਅੱਜ ਤੋਂ ਹੀ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਆ, ਇੰਨੀ ਪਾਵਰ ਆ। ਤੇ ਕੀ ਇਹ ਸ਼ੁਕਰਾਨਾ ਪ੍ਰਮਾਤਮਾ ਨੂੰ ਨਹੀਂ ਚਾਹੀਦਾ ਸਾਡੇ ਤੋਂ? ਪਰ ਜਦੋਂ ਅਸੀਂ ਸ਼ੁਕਰਾਨਾ ਕਰਦੇ ਆ ਨਾ, ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ, ਪਰਮਪਿਤਾ ਪਰਮਾਤਮਾ ਦਾ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਖੁਸ਼ ਹੁੰਦੀ ਆ ਵੀ ਇਹ ਬੰਦਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਲਾ ਏ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਜੇਕਰ ਮਨ ਦੇ ਵਿੱਚ ਕੋਈ ਸਵਾਲ ਆ, ਕਿਸੇ ਵਿਸ਼ੇ ਦੇ ਉੱਤੇ ਤੁਸੀਂ ਵੀਡੀਓ ਸੁਣਨਾ ਚਾਹੁੰਦੇ ਆ, ਤਾਂ ਉਹ ਜ਼ਰੂਰ ਦੱਸਿਆ ਕਰੋ। ਇਹਦੇ ਵਿੱਚ ਸਾਡੀ ਵੀ ਹੈਲਪ ਹੋ ਜਾਂਦੀ ਹੈ। ਜਦੋਂ ਤੁਸੀਂ ਕੋਈ ਵਿਸ਼ਾ ਕਮੈਂਟ ਬਾਕਸ ਦੇ ਵਿੱਚ ਲਿਖਦੇ ਹੋ ਤਾਂ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਬਹੁਤ ਮਦਦ ਮਿਲਦੀ ਹੈ। ਇਸ ਕਰਕੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਸੁਝਾਅ ਜ਼ਰੂਰ ਦੱਸਿਆ ਕਰੋ। ਇਹ ਬੇਨਤੀਆਂ ਵੀ ਪ੍ਰਵਾਨ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।